ਕੀ ਪਰਮਿੰਦਰ ਸਿੰਘ ਢੀਂਡਸਾ ਤੇ ਢੀਂਡਸਾ ਪਰਿਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੂੰ ਸਮਰਥਨ ਦੇਣਗੇ? ਕੀ ਢੀਂਡਸਾ ਪਰਿਵਾਰ ਨੇ ਫੈਸਲਾ ਕਰ ਲਿਆ ਕਿ ਉਹਨਾਂ ਨੇ ਮੀਤ ਹੇਅਰ ਨੂੰ ਸਮਰਥਨ ਦੇਣਾ ਹੈ ਜਾਂ ਫਿਰ ਨਹੀਂ? ਅਜਿਹੇ ਕਈ ਸਵਾਲ ਨੇ ਜਿਹੜੇ ਲਗਾਤਾਰ ਉੱਠ ਰਹੇ ਨੇ। ਢੀਂਡਸਾ ਪਰਿਵਾਰ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਟਕਲਾਂ ਦਾ ਬਾਜ਼ਾਰ ਗਰਮ ਹੈ, ਪਰ ਹੁਣ ਢੀਂਡਸਾ ਪਰਿਵਾਰ ਨੇ ਕਲੀਅਰ ਕਰਤਾ ਹੈ ਕਿ ਉਹ ਸਮਰਥਨ ਕਿਸ ਨੂੰ ਦੇਣਗੇ, ਕਦੋਂ ਦੇਣਗੇ ਅਤੇ ਕਿਹੜੀ ਪਾਰਟੀ ਨੂੰ ਦੇਣਗੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਢੀਂਡਸਾ ਪਰਿਵਾਰ ਦੀ ਇਸ ਸਮੇਂ ਅਗਵਾਈ ਕਰ ਰਹੇ parmindersinghdhindsa ਨੇ ਸਪਸ਼ਟ ਕੀਤਾ ਕਿ ਉਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਸਮਰਥਨ ਨਹੀਂ ਦੇ ਰਹੀ। ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਸਮਰਥਕ ਨੇ ਉਹ ਨਿਰਾਸ਼ ਜ਼ਰੂਰ ਨੇ, ਹਤਾਸ਼ ਜ਼ਰੂਰ ਨੇ, ਪਰ ਉਹ ਕਿਸੇ ਹੋਰ ਪਾਰਟੀ ਦੇ ਨਾਲ ਨਹੀਂ ਤੁਰਨਗੇ। ਇਹ ਗੱਲ parmindersinghdhindsa ਨੇ ਜਲੰਧਰ ਤੋਂ ਛਪਦੇ ਇੱਕ ਅਖਬਾਰ ਦੇ ਨਾਲ ਗੱਲਬਾਤ ਕਰਦਿਆਂ ਆਖੀ ਹੈ। parmindersinghdhindsa ਸਪਸ਼ਟ ਕਰਦੇ ਹੋਏ ਨਜ਼ਰ ਆਏ ਹੈ ਕਿ ਉਹਨਾਂ ਦੇ ਸਮਰਥਕ, ਉਹਨਾਂ ਦਾ ਧੜਾ ਜਿਹੜਾ ਹੈ ਉਹ ਇਸ ਵੇਲੇ ਸ਼ਾਂਤ ਹੈ, ਚੁੱਪ ਕਰਕੇ ਘਰ ਬੈਠਾ ਹੈ, ਪਰ ਉਹ ਕਿਸੇ ਨੂੰ ਜਿਹੜਾ ਸਮਰਥਨ ਨਹੀਂ ਦੇ ਜਾ ਰਹੇ। ਅਸਲ 'ਚ ਬੀਤੇ ਕੁਝ ਦਿਨਾਂ ਤੋਂ ਇਹ ਗੱਲ ਸਾਹਮਣੇ ਆ ਰਹੀ ਸੀ ਮੀਡੀਆ ਦੇ ਹਲਕਿਆਂ 'ਚ ਵੀ ਤੇ ਗਰਾਊਂਡ ਦੇ ਉੱਤੇ ਵੀ ਕਿ ਵੀ ਢੀਂਡਸਾ ਧੜੇ ਨੇ ਸਮਰਥਨ ਕਰਤਾ ਮੀਤ ਹੇਅਰ ਦਾ। ਆਮ ਆਦਮੀ ਪਾਰਟੀ ਦੇ ਕੋਈ ਚਤਰ ਚਲਾਕ ਆਗੂ ਪਿੰਡਾਂ 'ਚ ਅਜਿਹੀਆਂ ਅਫਵਾਹਾਂ ਫੈਲਾਉਂਦੇ ਹੋਏ ਨਜ਼ਰ ਵੀ ਆ ਰਹੇ ਸਨ। ਤਾਂ ਇਸੇ ਚੱਕਰ ਦੇ ਵਿੱਚ ਹੁਣ ਢੀਂਡਸਾ ਪਰਿਵਾਰ ਨੂੰ ਸਾਹਮਣੇ ਆ ਕੇ ਸਪਸ਼ਟੀਕਰਨ ਦੇਣਾ ਪਿਆ ਕਿ ਆਖਿਰਕਾਰ ਉਹ ਕੀ ਸੋਚਦੇ ਨੇ, ਕੀ ਨਹੀਂ ਸੋਚਦੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਖਜ਼ਾਨਾ ਮੰਤਰੀ parmindersinghdhindsa ਨੇ ਆਖਿਆ ਕਿ ਲੋਕ ਸਭਾ ਚੋਣਾਂ 'ਚ ਢੀਂਡਸਾ ਪਰਿਵਾਰ ਵੱਲੋਂ ਕਿਸੇ ਵੀ ਉਮੀਦਵਾਰ ਦੇ ਸਮਰਥਨ ਦਾ ਐਲਾਨ ਨਹੀਂ ਕੀਤਾ ਗਿਆ। ਉਹਨਾਂ ਨੇ ਗੱਲਬਾਤ ਕਰਦਿਆਂ ਆਖਿਆ ਕਿ ਉਹਨਾਂ ਦਾ ਪਰਿਵਾਰ ਅਤੇ ਸਮਰਥਕ ਪਾਰਟੀ ਹਾਈਕਮਾਨ ਤੋਂ ਨਿਰਾਸ਼ ਜ਼ਰੂਰ ਹਨ, ਪਰ ਇਸ ਦਾ ਮਤਲਬ ਇਹ ਨਹੀਂ ਕਿ ਕਿਸੇ ਹੋਰ ਉਮੀਦਵਾਰ ਦੇ ਹੱਕ 'ਚ ਤੁਰਨਗੇ। ਆਪ ਦੇ ਸਮਰਥਨ ਬਾਰੇ ਚੱਲ ਰਹੀ ਚਰਚਾ ਬਾਰੇ ਪੁੱਛੇ ਜਾਣ ਉੱਤੇ parmindersinghdhindsa ਨੇ ਆਖਿਆ ਕਿ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਜੋ ਮੰਦੀ ਅਤੇ ਅਖਲਾਕ ਵਿਹੂਣੀ ਸ਼ਬਦਾਵਲੀ ਵਰਤਦੇ ਰਹੇ ਨੇ, ਉਸ ਨੂੰ ਵੇਖਦਿਆਂ ਉਸ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹਨਾਂ ਦੱਸਿਆ ਕਿ ਉਹਨਾਂ ਦੇ ਕੁਝ ਸਾਥੀਆਂ ਨੇ ਇਹ ਗੱਲ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਹੈ ਕਿ ਕੁਝ ਆਪ ਆਗੂ ਲੋਕਾਂ ਵਿੱਚ ਭੁਲੇਖਾ ਪੈਦਾ ਕਰ ਰਹੇ ਹਨ ਕਿ ਢੀਂਡਸਾ ਪਰਿਵਾਰ ਵੱਲੋਂ ਸੰਗਰੂਰ ਤੋਂ ਆਪ ਦੇ ਉਮੀਦਵਾਰ ਮੀਤ ਹੇਅਰ ਦਾ ਸਮਰਥਨ ਕੀਤਾ ਜਾ ਰਿਹਾ, ਜਦਕਿ ਉਹਨਾਂ ਦਾ ਪਰਿਵਾਰ ਅਜਿਹਾ ਸੋਚ ਵੀ ਨਹੀਂ ਸਕਦਾ। ਤਾਂ ਕੁੱਲ ਮਿਲਾ ਕੇ ਸਥਿਤੀ ਨੂੰ ਜੇਕਰ ਦੇਖਿਆ ਜਾਵੇ, parmindersinghdhindsa ਨੇ ਸਪਸ਼ਟ ਕਰ ਦਿੱਤਾ। ਇਹ 'ਚ ਕੋਈ ਸ਼ੱਕ ਨਹੀਂ ਕਿ ਸੰਗਰੂਰ ਦੇ ਸਿਆਸੀ ਹਲਕਿਆਂ 'ਚ ਇਸ ਗੱਲ ਦੀ ਚਰਚਾ ਨੇ ਜ਼ੋਰ ਫੜਿਆ ਹੋਇਆ ਸੀ ਕਿ ਮੀਤ ਹੇਅਰ ਦੇ ਸਮਰਥਨ 'ਚ ਜਿਹੜੀ ਚਰਚਾ ਹੋ ਸਕਦੀ ਹੈ। ਕੁਝ ਪੱਤਰਕਾਰ ਵੀ ਇਸ ਗੱਲ ਨੂੰ ਲੈ ਕੇ ਸਵਾਲ ਪੁੱਛਦੇ ਹੋਏ ਨਜ਼ਰ ਆਉਂਦੇ ਸੀ ਕਿ ਕੀ ਜਿਹੜਾ ਉਹ ਕਿਉਂਕਿ ਮੀਤ ਹੇਅਰ ਤੇ parmindersinghdhindsa ਨੇ ਜਿਹੜੇ ਉਹ ਸਹੁਰਿਆਂ ਪਰਿਵਾਰ ਵੱਲੋਂ ਰਿਸ਼ਤੇਦਾਰ ਲੱਗਦੇ ਆ, ਸਾਂਢੂ ਨੇ ਇੱਕ ਦੂਜੇ ਦੇ, ਤਾਂ ਇਸ ਕਰਕੇ ਕਿਤੇ ਇਹ ਚਰਚਾ ਜਿਹੜੀ ਹੈ ਉਹ ਚੱਲ ਰਹੀ ਸੀ, ਤਾਂ ਆਖਿਰਕਾਰ ਇਹ ਸਪਸ਼ਟ ਕਰ ਦਿੱਤਾ ਗਿਆ ਹੈ। ਰਿਸ਼ਤੇਦਾਰੀ ਆਪਣੀ ਥਾਂ ਤੇ ਹੋ ਸਕਦੀ ਹੈ, ਸਮਰਥਨ ਆਪਣੀ ਥਾਂ ਤੇ ਹੋ ਸਕਦਾ ਹੈ, ਸਿਆਸਤ ਆਪਣੀ ਥਾਂ ਤੇ ਹੋ ਸਕਦੀ ਹੈ। ਪਰਮਿੰਦਰ ਸਿੰਘ ਢੀਂਡਸਾ ਨੇ ਸਪਸ਼ਟ ਕੀਤਾ ਹੈ ਕਿ ਫਿਲਹਾਲ ਉਹ ਕਿਤੇ ਪਾਸੇ ਨਹੀਂ ਜਾ ਰਹੇ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਲਾਂਕਿ ਮੀਤ ਹੇਅਰ ਅਕਾਲੀ ਵਰਕਰਾਂ ਨੂੰ ਲੁਭਾਉਣ 'ਚ ਜ਼ਰੂਰ ਲੱਗੇ ਹੋਏ ਆ। ਅਕਾਲੀ ਦਲ ਦੇ ਵੋਟਰ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਉਸ ਵੇਲੇ ਵੀ ਵਿਖਾਈ ਦਿੱਤੇ, ਜਦੋਂ ਸੁਨਾਮ ਦੇ ਵਿੱਚ ਆਪਣੇ ਹੱਕ 'ਚ ਕੀਤੇ ਜਾ ਰਹੇ ਮੁੱਖ ਮੰਤਰੀ ਦੀ ਅਗਵਾਈ ਵਿੱਚ ਚੋਣ ਜਲਸੇ 'ਚ ਬੋਲਦਿਆਂ ਕਿਹਾ ਕਿ ਅਕਾਲੀ ਦਲ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਕਰਾ ਦਿਓ ਤਾਂ ਜੋ ਸੁਖਬੀਰ ਨੂੰ ਅਕਲ ਆ ਜੇ ਵੀ ਉਹਨੇ ਪਰਮਿੰਦਰ ਸਿੰਘ ਢੀਂਡਸਾ ਨਾਲ ਜਿਹੜਾ ਧੋਖਾ ਕੀਤਾ ਹੈ। ਹਾਂ, ਪਰਮਿੰਦਰ ਸਿੰਘ ਢੀਂਡਸਾ ਨੂੰ ਲੈ ਕੇ ਸਾਰੇ ਸੰਗਰੂਰ ਦੇ ਜਿਹੜੇ ਬਾਕੀ ਉਮੀਦਵਾਰ ਨੇਗੇ, ਅਕਾਲੀ ਦਲ ਦੇ ਉਮੀਦਵਾਰ ਨੂੰ ਛੱਡ ਦਈਏ, ਜਿੰਨੇ ਵਿਰੋਧੀ ਉਮੀਦਵਾਰ ਨੇ, ਚਾਹੇ ਕਾਂਗਰਸ ਦੇ ਸੁਖਪਾਲ ਖਹਿਰਾ ਹੋਣ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਹੋਣ, ਮੀਤ ਹੇਅਰ ਹੋਣ, ਸਾਰੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹੈ ਪਰਮਿੰਦਰ ਸਿੰਘ ਢੀਂਡਸਾ ਦੇ ਸਮਰਥਕਾਂ ਨੂੰ ਕਿ ਕਿਸੇ ਤਰੀਕੇ। ਖਹਿਰਾ ਵੀ ਇਹ ਗੱਲ ਕਹਿੰਦੇ ਆ ਕਿ ਸੁਖਬੀਰ ਬਾਦਲ ਨੇ ਢੀਂਡਸਾ ਹੋਰਾਂ ਨਾਲ ਧੱਕਾ ਕੀਤਾ ਆ, ਇਸ ਕਰਕੇ ਅਕਾਲੀ ਦਲ ਦੇ ਵੋਟਰਾਂ ਨੂੰ ਮੇਰਾ ਸਮਰਥਨ ਕਰਨਾ ਚਾਹੀਦਾ। ਸਿਮਰਨਜੀਤ ਸਿੰਘ ਮਾਨ ਤਾਂ ਕਹਿੰਦੇ ਆ ਕਿ ਅਕਾਲੀ ਦਲ ਖਤਮ ਹੋ ਗਿਆ, ਢੀਂਡਸਾ ਪਰਿਵਾਰ ਨਾਲ ਧੱਕਾ ਹੋਇਆ, ਅਕਾਲੀ ਵੋਟਰ ਪੰਥਕ ਉਮੀਦਵਾਰ ਨੂੰ ਸਮਰਥਨ ਕਰਨ। ਮੀਤ ਹੇਅਰ ਵੀ ਇਹ ਗੱਲ ਕਹਿੰਦੇ ਆ। ਆਖਰਕਾਰ ਢੀਂਡਸਾ ਪਰਿਵਾਰ ਕਿਹਨੂੰ ਸਮਰਥਨ ਦਿੰਦਾ, ਇਹ ਗੱਲ ਸਪਸ਼ਟ ਹੋ ਜਾਵੇਗੀ, ਪਰ ਮੀਤ ਹੇਅਰ ਨੂੰ ਸਮਰਥਨ ਨਹੀਂ ਦਿੰਦਾ, ਇਹ ਗੱਲ ਢੀਂਡਸਾ ਪਰਿਵਾਰ ਨੇ ਸਪਸ਼ਟ ਕਰ ਦਿੱਤੀ ਹੈ।